ਘਰ ਵੀ ਹੜ੍ਹ ਦੇ ਵਿੱਚ ਹੜ੍ਹ ਚੁੱਕਿਆ ਹੈ ਤੇ ਜੋ ਵੀ ਵਿੱਚ ਸਮਾਨ ਸੀ ਸਾਰਾ ਕੁਝ ਹੜ੍ਹ ਚੁੱਕਿਆ ਹੈ।
23 ਵਾਰੀ ਅਸੀਂ ਸਮਾਨ ਕਮਰਿਆਂ 'ਤੇ ਚੜ੍ਹਾ ਆਂਦਾ ਸੀ ਕਿ ਬਚ ਜਾਊਗਾ। ਐਤਕੀ ਫਿਰ ਸਾਥੋਂ ਮੁੜ ਕੇ ਪਾਣੀ ਜ਼ਿਆਦਾ ਹੋ ਗਿਆ, ਜਾਇਆ ਨਹੀਂ ਗਿਆ, ਸਮਾਨ ਸਾਡਾ ਵਿੱਚੇ ਰਹਿ ਗਿਆ ਅਤੇ ਘਰ ਵੀ ਰੁੜ ਗਿਆ, ਸਮਾਨ ਵੀ ਰੁੜ ਗਿਆ। ਕਿ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਜਦੋਂ ਪਾਣੀ ਥੋੜ੍ਹਾ ਥੋੜ੍ਹਾ ਚੜ੍ਹੇ ਨਾ, ਨੁਕਸਾਨ ਜ਼ਿਆਦਾ ਕਰਦਾ ਹੁੰਦਾ। ਅਸੀਂ ਚਲੋ ਆਪਾਂ ਪਹਿਲਾਂ ਟਾਈਮ 'ਤੇ ਵੇਖਿਆ ਨਹੀਂ, ਪਰ ਅੱਜ ਹੁਣ ਵੇਖ ਲਿਆ ਕਿ ਇਹਨੇ ਵਾਕਿਆ ਹੀ ਹੁਣ ਜਾ ਕੇ ਜ਼ਿਆਦਾ ਨੁਕਸਾਨ ਕਰਤਾ।
ਜਦੋਂ ਤੁਸੀਂ ਕਹਿ ਰਹੇ ਹੋ ਕਿ ਪਾਣੀ ਹੌਲੀ ਹੌਲੀ ਚੜ੍ਹ ਰਿਹਾ ਸੀ, ਤੁਹਾਨੂੰ ਉਦੋਂ ਨਹੀਂ ਦਿਮਾਗ ਦੇ ਵਿੱਚ ਇਹ ਗੱਲ ਆਈ ਕਿ ਆਪਾਂ ਇਹਨਾਂ ਨੂੰ ਡੰਗਰਾਂ ਨੂੰ ਸੁਰੱਖਿਅਤ ਥਾਂ 'ਤੇ ਪਹੁੰਚਾ ਦਈਏ ਤੇ ਆਪਣਾ ਸਮਾਨ ਹੈ ਜਿਹੜਾ ਕੱਢ ਕੇ ਉਹ ਸੁਰੱਖਿਅਤ ਥਾਂ 'ਤੇ ਲੈ ਜਾਈਏ?
ਹਾਂਜੀ
ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਜਿਹੜੇ ਬਾਰਡਰਾਂ ਦੇ ਨਾਲ ਪਿੰਡ ਲੱਗਦੇ ਨੇ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਹੜ੍ਹਾਂ ਦੇ ਵਿੱਚ। ਕਈ ਲੋਕਾਂ ਦਾ ਇੰਨਾ ਕੁ ਨੁਕਸਾਨ ਹੋਇਆ ਕਿ ਉਹਨਾਂ ਦੇ ਘਰ ਵੀ ਇਸ ਹੜ੍ਹ ਦੇ ਵਿੱਚ ਵਹਿ ਗਏ ਨੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਜਿਹੜਾ ਬਹੁਤ ਜ਼ਿਆਦਾ ਸਪੀਡ 'ਤੇ ਵਗ ਰਿਹਾ ਹੈ। ਇਹ ਬਿਲਕੁਲ ਇਸ ਦਰਿਆ ਦੇ ਕਿਨਾਰੇ ਦੇ ਉੱਤੇ ਬਾਈ ਹੋਰਾਂ ਦਾ ਘਰ ਬਣਿਆ ਹੋਇਆ ਸੀ ਤੇ ਬਾਈ ਹੋਰੀ ਹੁਣ ਕਹਿ ਰਹੇ ਨੇ ਕਿ ਮੇਰਾ ਸਭ ਕੁਝ ਬਰਬਾਦ ਹੋ ਗਿਆ, ਘਰ ਵੀ ਹੜ੍ਹ ਦੇ ਵਿੱਚ ਹੜ੍ਹ ਚੁੱਕਿਆ ਹੈ ਤੇ ਜੋ ਵੀ ਵਿੱਚ ਸਮਾਨ ਸੀ ਸਾਰਾ ਕੁਝ ਹੜ੍ਹ ਚੁੱਕਿਆ ਹੈ। ਬਾਈ ਜੀ, ਤੁਹਾਨੂੰ ਕਦੋਂ ਪਤਾ ਲੱਗਦਾ ਵੀ ਦਰਿਆ ਦਾ ਪਾਣੀ ਹੈ ਜਿਹੜਾ ਵੱਧ ਰਿਹਾ ਜਾਂ ਫਿਰ ਹੜ੍ਹ ਆਉਣ ਵਾਲਾ ਹੈ?
ਬਾਈ ਜੀ, ਪਹਿਲੀ ਤਾਂ ਗੱਲ ਇਹ ਆ ਕਿ ਸਾਨੂੰ ਮਹੀਨਾ ਇੱਕ ਹੋ ਗਿਆ ਖਰਾਬ ਹੁੰਦਿਆਂ ਨੂੰ, ਕਿ ਸਾਡੇ ਕੋਲ 30 ਤੋਂ 35 ਡੰਗਰ ਆ, ਗਾਈਂ ਦੀ ਅਸੀਂ ਸੇਵਾ ਕਰਦੇ ਹਾਂ ਅਤੇ ਅਸੀਂ ਬੇਜ਼ਬਾਨੇ ਡੰਗਰ ਜਿਹੜੇ ਅਸੀਂ ਬਾਹਰ ਕੱਢ ਕੇ ਲੈ ਆਂਦੇ ਆ ਤਾਂ ਸਮਾਨ ਸਾਥੋਂ ਕੱਢਿਆ ਨਹੀਂ ਗਿਆ।
ਹੂੰ ਹੂੰ
23 ਵਾਰੀ ਵੀ ਇਹੀ ਹਾਲਾਤ ਸੀ।
ਹੂੰ
23 ਵਾਰੀ ਅਸੀਂ ਸਮਾਨ ਕਮਰਿਆਂ 'ਤੇ ਚੜ੍ਹਾ ਆਂਦਾ ਸੀ ਕਿ ਬਚ ਜਾਊਗਾ। ਐਤਕੀ ਫਿਰ ਸਾਥੋਂ ਮੁੜ ਕੇ ਪਾਣੀ ਜ਼ਿਆਦਾ ਹੋ ਗਿਆ, ਜਾਇਆ ਨਹੀਂ ਗਿਆ, ਸਮਾਨ ਸਾਡਾ ਵਿੱਚੇ ਰਹਿ ਗਿਆ ਅਤੇ ਘਰ ਵੀ ਰੁੜ ਗਿਆ, ਸਮਾਨ ਵੀ ਰੁੜ ਗਿਆ।
ਹੂੰ
ਅਤੇ ਕੱਲ੍ਹ ਸਾਡਾ ਟਰਾਂਸਫਾਰਮ ਹੀ ਡਿੱਗ ਗਿਆ ਵਾ ਅਤੇ ਹੁਣ ਅਸੀਂ ਗੁਰਦੁਆਰੇ ਸਾਹਿਬ ਬੈਠੇ ਹਾਂ, ਡੰਗਰ ਵੀ ਇੱਥੇ ਬੱਧੇ ਹੋਏ ਆ, ਪਸ਼ੂਆਂ ਦਾ ਚਾਰਾ ਇੱਥੇ ਮੰਨ ਲਾ ਸਾਨੂੰ ਮਿਲਦਾ ਪਿਆ ਅਤੇ ਇੱਦਾਂ ਕਰਕੇ ਅਸੀਂ ਵੀਰ ਜੀ ਟਾਈਮ ਪਾਸ ਕਰ।
ਹੂੰ ਹੂੰ ਕਿੰਨੇ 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 ਦਿਨ ਹੋ ਗਏ ਮਤਲਬ ਉੱਥੋਂ ਤੁਹਾਨੂੰ ਘਰ ਛੱਡ ਕੇ ਆਏ ਹੋ?
ਸਾਨੂੰ ਵੀਰ ਜੀ ਅੱਜ ਤੋਂ ਘੱਟੋ ਘੱਟ ਵੀ ਮੰਨ ਲਾ ਵੀ 24-25 ਦਿਨ ਹੋ ਗਏ ਆ ਜੀ।
24-25 ਦਿਨ।
ਹਾਂਜੀ, ਹੋ ਗਏ ਆ ਜੀ।
ਤੇ ਬਾਈ ਜੀ, ਪਾਣੀ ਇੱਕਦਮ ਵੱਧਦਾ ਇਹ ਇੱਕ ਹੌਲੀ ਹੌਲੀ ਪਾਣੀ ਦਾ ਰਫ਼ਤਾਰ ਹੈ ਜਿਹੜੀ ਹੌਲੀ ਹੌਲੀ ਵੱਧਦੀ ਹੈ ਪਾਣੀ ਦਾ ਲੈਵਲ?
ਰਫਤਾਰ ਵੀਰ ਜੀ ਪਹਿਲਾਂ ਤਾਂ ਜਦੋਂ ਮੰਨ ਲਾ ਵੀ ਜਦੋਂ ਅਸੀਂ ਇੱਥੇ ਵੀ ਇਸ ਟਿੱਬੀ 'ਤੇ ਆਏ ਹਾਂ ਨਾ, ਸਾਹਮਣੇ ਜਿੱਥੇ ਆਪਾਂ ਖੜ੍ਹੇ ਹੋਏ ਹਾਂ, ਇੱਥੇ ਪਾਣੀ ਪਹਿਲਾਂ ਰਫਤਾਰ ਘੱਟ ਸੀਗੀ, ਥੋੜ੍ਹਾ ਥੋੜ੍ਹਾ ਪਾਣੀ ਚੜ੍ਹਦਾ ਸੀ। ਕਿ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਜਦੋਂ ਪਾਣੀ ਥੋੜ੍ਹਾ ਥੋੜ੍ਹਾ ਚੜ੍ਹੇ ਨਾ, ਨੁਕਸਾਨ ਜ਼ਿਆਦਾ ਕਰਦਾ ਹੁੰਦਾ। ਅਸੀਂ ਚਲੋ ਆਪਾਂ ਪਹਿਲਾਂ ਟਾਈਮ 'ਤੇ ਵੇਖਿਆ ਨਹੀਂ, ਪਰ ਅੱਜ ਹੁਣ ਵੇਖ ਲਿਆ ਕਿ ਇਹਨੇ ਵਾਕਿਆ ਹੀ ਹੁਣ ਜਾ ਕੇ ਜ਼ਿਆਦਾ ਨੁਕਸਾਨ ਕਰਤਾ।
ਘਰ ਵੀ ਤੁਹਾਡਾ ਵਿੱਚ ਹੀ ਬਹਿ ਗਿਆ?
ਆਹ ਵਿੱਚ ਹੀ ਬਹਿ ਗਿਆ ਵੀਰ ਜੀ, ਰੁੜ ਗਿਆ ਸਮਾਨ, ਟੋਟਲ ਸਮਾਨ ਰੁੜ ਗਿਆ ਵੀਰ।
ਸਾਰਾ ਹੀ ਕੁਝ ਵਿੱਚ ਰੁੜ
ਸਾਰਾ ਕੁਛ। ਪਹਿਲਾਂ ਮਾਲ ਦੀਆਂ ਛੰਨਾਂ ਰੁੜੀਆਂ, ਫਿਰ ਘਰ ਰੁੜਿਆ, ਫਿਰ ਹੁਣ ਟਰਾਂਸਫਾਰਮ ਜਿਹੜਾ ਲੈਣ ਉਹ ਵੀ ਡਿੱਗ ਗਈ।
ਬਾਈ ਡੰਗਰ ਫਿਰ ਤੁਸੀਂ ਕਿਵੇਂ ਇੱਥੇ ਸੁਰੱਖਿਅਤ ਥਾਂ ਤੇ ਲੈ ਕੇ ਆਏ?
ਡੰਗਰ ਵੀਰ ਜੀ ਅਸੀਂ ਜਿਹੜੇ ਤਾਰੂ ਬੰਦੇ ਨਾਲ ਲਿਜਾ ਕੇ ਫਿਰ ਅਸੀਂ ਕੱਢ ਕੇ ਲੈ ਕੇ ਆਏ ਹਾਂ। ਬੰਦੇ 8-10 ਗਏ ਸਾਡੇ ਨਾਲ, ਫਿਰ ਅਸੀਂ ਡੰਗਰ ਨਿਕਾਲ ਕੇ ਲੈ ਆਂਦੇ ਅਤੇ ਸਮਾਨ ਸਾਥੋਂ ਨਿਕਲਿਆ ਨਹੀਂ ਗਿਆ, ਪਾਣੀ ਜ਼ਿਆਦਾ ਹੋ ਗਿਆ ਸੀ। ਫਿਰ ਜੇ ਜਾ ਕੇ ਬੰਦੇ ਨੂੰ ਖੜਦੇ ਹਾਂ, ਅਗਨ ਬੋਰਡ ਸਾਡੇ ਕੋਲ ਹੈਗਾ ਨਹੀਂ ਸੀ, ਅਤੇ ਫਿਰ ਨਾ ਇਸ ਤਰ੍ਹਾਂ ਜਾਣ ਦਾ ਕਿਸੇ ਦਾ ਨੁਕਸਾਨ ਹੋ ਜੇ, ਉਹ ਤੁਹਾਨੂੰ ਪਤਾ ਭਰਨਾ ਔਖਾ ਹੁੰਦਾ।
ਹੂੰ।
ਇਸ ਕਰਕੇ ਅਸੀਂ ਮਾਲ ਡੰਗਰ ਇੱਥੇ ਫਿਰ ਲੈ ਆਂਦਾ ਗੁਰਦੁਆਰੇ, ਸਾਨੂੰ ਸਹਾਰਾ ਮਿਲ ਗਿਆ।
ਮਤਲਬ ਤੁਸੀਂ ਆਪ ਜਿਹੜੇ ਕਿ ਆਪਦੀਆਂ ਜਾਨਾਂ ਬਚਾ ਕੇ ਪਹਿਲਾਂ ਇੱਥੇ ਆ ਗਏ ਤੇ ਉਸ ਤੋਂ ਬਾਅਦ ਡੰਗਰਾਂ ਨੂੰ ਵਾਪਸ ਜਾ ਕੇ ਫਿਰ ਲੈ ਕੇ ਆਏ?
ਹਾਂਜੀ। ਨਹੀਂ ਵੀਰ ਜੀ, ਅਸੀਂ ਪਹਿਲਾਂ ਡੰਗਰ ਲਿਆਂਦੇ, ਆਪ ਦੀ ਜਾਨ ਦੀ ਅਸੀਂ ਪਰਵਾਹ ਨਹੀਂ ਕੀਤੀ।
ਹੂੰ।
ਅਸੀਂ ਪਹਿਲਾਂ ਡੰਗਰ ਲੈ ਕੇ ਆਏ, ਅਸੀਂ ਆਪਦੇ ਸਮਾਨ ਦੀ ਵੀ ਪਰਵਾਹ ਨਹੀਂ ਕੀਤੀ ਕਿ ਹਾਲੇ ਲਗਭਗ ਅਸੀਂ ਇੱਥੇ ਸਾਡੇ ਕੋਲ ਚਾਰਾ ਨਹੀਂ ਹੈਗਾ।
ਹੂੰ।
ਅਸੀਂ ਉਹ ਸਾਹਮਣੇ ਵਾਲੀ ਟਿੱਬੀ 'ਤੇ ਬੈਠੇ ਰਹੇ 10 ਦਿਨ ਅਤੇ ਪਾਣੀ ਦੇ ਵਿੱਚ ਦੀ ਮੇਰੇ ਪੈਰ ਖਰਾਬ ਹੋ ਗਏ ਪਾਣੀ ਦੇ ਵਿੱਚ ਤੁਰ ਤੁਰ ਕੇ।
ਹੂੰ। ਹੂੰ।
ਸਾਰਾ ਮੈਂ ਉੱਥੇ 10 ਜੀਅ ਬਹਾ ਕੇ ਉਹਨਾਂ ਨੂੰ ਸਾਰਾ ਕੁਛ ਲਿਆਣ ਕੇ ਦਿੰਦਾ ਰਿਹਾ। 10 ਜੀਅ ਬੈਠੇ, 35 ਡੰਗਰ ਬੱਝੇ ਸੀ, ਜਿਨ੍ਹਾਂ ਨੂੰ ਚਾਰਾ ਵੀ ਲਿਜਾ ਕੇ ਮੈਂ ਸਿਰ 'ਤੇ ਹੀ ਢੋਂਦਾ ਰਿਹਾ। ਤੂੜੀ ਉੱਥੇ ਸੀ।
ਤੁਹਾਡੇ ਪਰਿਵਾਰ ਦੇ ਵਿੱਚ ਕਿੰਨੇ ਕੁ ਮੈਂਬਰ ਸੀ ਜਿਹੜੇ ਉਸ ਥਾਂ ਤੇ ਰਹਿੰਦੇ ਸੀ, ਜਿਹੜਾ ਘਰ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਢਹਿ ਗਿਆ ਜਿਹੜਾ ਘਰ?
ਸਾਡੇ ਹੈਗੇ 10 ਮੈਂਬਰ ਸੀ।
ਤੁਹਾਡੇ ਬ੍ਰਦਰ ਦਾ ਜਾਂ ਕਿਵੇਂ ਐਵੇਂ ਹੋਵੇ?
ਸਾਡੇ ਬ੍ਰਦਰ ਜਿਹੜਾ ਸਾਡੇ ਉਹ ਵੀ ਲਾਗੇ ਘਰ ਆ, ਅਤੇ ਸਾਡੇ ਜਿਹੜੇ ਮੇਰਾ ਮਾਂ ਪਿਓ ਆ, 5 ਮੇਰੇ ਬੱਚੇ ਆ, 2 ਜੀ ਅਸੀਂ ਆ ਅਤੇ 2 ਮੇਰੇ ਮੰਮੀ ਡੈਡੀ ਆ, ਅਤੇ ਮੇਰਾ ਭਰਾ ਵਾ ਨਾਲ ਅਤੇ ਉਹਦੀ ਘਰ ਦੀ ਆ, ਉਹਦੀਆਂ ਗੁੱਡੀਆਂ ਨੇ 2, ਕਿ ਉਹਨਾਂ ਨੂੰ ਪਾਈਏ ਫਿਰ ਅਸੀਂ 14-15 ਜੀ ਬਣਦੇ ਹਾਂ।
ਹੂੰ। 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 ਤੇ ਬਾਈ ਜੀ, ਜਦੋਂ ਤੁਸੀਂ ਕਹਿ ਰਹੇ ਹੋ ਕਿ ਪਾਣੀ ਹੌਲੀ ਹੌਲੀ ਚੜ੍ਹ ਰਿਹਾ ਸੀ, ਤੁਹਾਨੂੰ ਉਦੋਂ ਨਹੀਂ ਦਿਮਾਗ ਦੇ ਵਿੱਚ ਇਹ ਗੱਲ ਆਈ ਕਿ ਆਪਾਂ ਇਹਨੂੰ ਡੰਗਰਾਂ ਨੂੰ ਸੁਰੱਖਿਅਤ ਥਾਂ ਤੇ ਪਹੁੰਚਾ ਦਈਏ ਤੇ ਆਪਣਾ ਸਮਾਨ ਹੈ ਜਿਹੜਾ ਕੱਢ ਕੇ ਉਹ ਸੁਰੱਖਿਅਤ ਥਾਂ ਤੇ ਲੈ ਜਾਈਏ?
ਹਾਂਜੀ। ਉਦੋਂ ਵੀਰ ਜੀ ਅਸੀਂ ਸਮਾਨ ਕੱਢਦੇ ਰਹੇ ਹਾਂ, ਲਗਭਗ ਥੋੜ੍ਹਾ ਥੋੜ੍ਹਾ ਸਮਾਨ ਘੇਰੇ ਬੰਨੇ ਜਦੋਂ ਪਾਣੀ ਹੋ ਗਿਆ ਸਾਥੋਂ ਨਿਕਲਿਆ ਹੀ ਨਹੀਂ ਗਿਆ।
ਹੂੰ। ਹੂੰ।
ਪਾਣੀ ਵੀ ਯਕਦਮ ਹੋ ਗਿਆ ਨਾ, ਅਸੀਂ ਕਹਿੰਦੇ ਹਾਂ ਚੱਲ ਪਾਣੀ ਇੰਨਾ ਲੈ ਕੇ 10 ਦਿਨ ਪਹਿਲਾਂ ਥੋੜ੍ਹਾ ਥੋੜ੍ਹਾ ਚੜ੍ਹਦਾ ਰਿਹਾ, ਅੱਜ ਲੈ ਜੂਗਾ ਅੱਜ ਲੈ ਜੂ, ਪਰ ਪਾਣੀ ਲਹਿਣ ਦਾ ਨਾਂ ਹੀ ਨਹੀਂ ਲਿਆ, ਅਤੇ ਉਸ ਕਰਕੇ ਅਸੀਂ ਘੇਰੇ ਵਿੱਚ ਆ ਗਏ ਫਿਰ।
ਹੂੰ। ਬਾਈ ਜੀ, ਪਾਣੀ ਰਾਤ ਦੇ ਵੇਲੇ ਚੜ੍ਹਿਆ ਇੱਕਦਮ ਕਿ ਦਿਨ ਦਾ ਟਾਈਮ ਸੀ ਉਹ?
ਨਹੀਂ ਵੀਰ ਜੀ, ਰਾਤ ਵੇਲੇ ਚੜ੍ਹਿਆ ਪਾਣੀ।
ਰਾਤ ਵੇਲੇ ਚੜ੍ਹ ਗਿਆ।
ਹਾਂਜੀ, ਰਾਤ ਵੇਲੇ ਚੜ੍ਹਿਆ ਜੀ ਪਾਣੀ, ਤਦ ਕਰਕੇ ਜ਼ਿਆਦਾ ਮੁੜ ਕੇ ਘੇਰਾ ਪੈ ਗਿਆ, ਤਦ ਕਰਕੇ ਮੁੜ ਕੇ ਅਸੀਂ ਮਾਲ ਕੱਢ ਕੇ ਲੈ ਆਏ, ਸਮਾਨ ਸਾਥੋਂ ਨਹੀਂ ਨਿਕਲਿਆ।
ਨਿਕਲੇ ਕਿਵੇਂ ਬਾਈ ਫਿਰ ਤੁਸੀਂ ਉਸ ਪਾਣੀ ਦੇ ਵਿੱਚ?
ਨਿਕਲੇ ਵੀਰ ਜੀ ਅਸੀਂ ਫਿਰ ਸਾਈਡ ਥਾਣੀ ਪਰਾਂ ਪਾਣੀ ਹੈਗਾ ਸੀ ਇੰਨਾ ਇੰਨਾ ਵੱਖੀ ਵੱਖੀ ਪਾਣੀ, ਉਧਰ ਦੀ ਅਸੀਂ ਕੋਈ ਜਿਹੜਾ ਸਮਾਨ ਵੀ ਥੋੜ੍ਹਾ ਜਿਹਾ ਕੱਢ ਕੇ ਲਿਆਂਦਾ ਅਤੇ ਜਿਹੜਾ ਦੂਜਾ ਸਮਾਨ ਸਾਡਾ ਲਗਭਗ ਰਹਿ ਗਿਆ। ਤੁਹਾਨੂੰ ਪਤਾ ਘਰਾਂ ਵਿੱਚੋਂ ਭਾਜੜ ਥੋੜ੍ਹੀ ਹੁੰਦੀ, ਸਮਾਨ ਨਿਕਲਦਾ ਹੀ ਨਹੀਂ ਗਾ।
ਹੂੰ।
ਕੋਈ ਲੀੜਾ ਲੱਤਾ ਜਿਹੜਾ ਥੋੜ੍ਹਾ ਪਾਉਣ ਵਾਲਾ ਲਿਆਂਦਾ ਜਵਾਕਾਂ ਦੇ 2-2 ਸੂਟ, ਦੂਜੇ ਸਾਥੋਂ ਸੂਟ, ਬਿਸਤਰਿਆਂ ਤੱਕ ਜੋ ਵੀ ਆ ਕੱਪੜੇ ਬੱਚਿਆਂ ਦੇ, ਪੇਟੀ, ਅਲਮਾਰੀ, ਜੋ ਵੀ ਘਰ ਦਾ ਸਮਾਨ ਹੁੰਦਾ ਸਭ ਹੱਥੋਂ ਕੋਈ ਕੱਢਿਆ ਹੀ ਨਹੀਂ ਗਿਆ।
ਹੂੰ। ਹੂੰ। ਸਾਰਾ ਹੀ ਵਿੱਚ ਰੁੜ ਗਿਆ।
ਹਾਂਜੀ, ਵਿੱਚ ਰੁੜ ਗਿਆ ਸਾਰਾ ਵੀਰ ਜੀ।
ਕਿੰਨਾ ਕੁ ਨੁਕਸਾਨ ਕਹਿ ਸਕਦੇ ਵੀ ਇੰਨੇ ਕੁ?
ਨੁਕਸਾਨ ਇੱਦਾਂ ਵੀਰ ਜੀ ਆਪਾਂ ਕੀ ਹੁਣ ਕਹਿ ਸਕਦੇ ਤੁਹਾਨੂੰ, ਇੱਦਾਂ ਦੇ ਹੁਣ ਆਪਾਂ ਇੱਦਾਂ ਆਖੀ ਜਾਈਏ ਇੰਨੇ ਦਾ ਨੁਕਸਾਨ, ਇਹਦਾ ਹੁਣ ਚਾਹੇ ਰੱਬ ਨੂੰ ਪਤਾ ਚਾਹੇ ਸਾਨੂੰ ਪਤਾ।
ਬਾਈ ਜੀ, ਘਰ ਤੁਸੀਂ ਇੱਥੇ ਕਦੋਂ ਕਦੇ ਬਣਾਏ ਹੋਏ ਸੀ ਕਿ ਸ਼ੁਰੂ ਤੋਂ ਹੀ ਇੱਥੇ ਰਹਿ ਰਹੇ ਹੋ ਜਾਂ ਹੁਣ ਬਣਾਈ ਸੀ ਥੋੜੇ ਟਾਈਮ ਤੋਂ?
ਸ਼ੁਰੂ ਤੋਂ ਵੀਰ ਜੀ ਅਸੀਂ 5 ਸਾਲ ਤੋਂ ਇੱਥੇ ਰਹਿ ਰਹੇ ਹਾਂ, ਪੈਲੀ 'ਚ ਆਏ। ਪਹਿਲਾਂ ਅਸੀਂ ਪਿੰਡ ਰਹਿੰਦੇ ਸੀ, ਹੁਣ ਅਸੀਂ ਬਾਅਦ ਵਿੱਚ ਪੈਲੀ 'ਚ ਆ ਗਏ ਵੀ ਪਿੰਡੋਂ ਆਉਣਾ ਔਖਾ ਸੀਗਾ, ਫਿਰ ਪੈਲੀ 'ਚ ਵਾਹੀ ਨਹੀਂ ਸੀ ਆਣ ਕੇ ਡੰਗਰ ਵੱਛਾ ਨਹੀਂ ਸਾਂਭਦਾ, ਫਿਰ ਅਸੀਂ ਪੈਲੀ 'ਚ ਆ ਗਏ ਕਿ ਲਗਭਗ ਉਦੋਂ ਹੜ੍ਹ ਵੀ ਘੱਟ ਥੋੜ੍ਹੇ ਜਿਹੇ ਵਿੱਚੋਂ ਆਉਣ ਲੱਗ ਗਏ, 10 ਸਾਲ ਕੱਢ ਗਿਆ ਸੀ ਕਰਮਾਂ ਵਾਲਾ, ਹੁਣ ਪਰ ਜ਼ਿਆਦਾ ਹੀ ਚੜ੍ਹਨ ਲੱਗ ਗਿਆ, ਤਾਂ ਕਰਕੇ ਖੱਜਲ ਖਰਾਬੀ ਕਰਤੀ।
ਬਾਈ ਹੋਰੀ ਕਹਿ ਰਹੇ ਨੇ ਵੀ ਘਰ ਵੀ ਪਾਣੀ ਦੇ ਵਿੱਚ ਰੁੜ ਗਿਆ। ਬੜਾ ਦੁੱਖ ਹੁੰਦਾ ਇਹ ਗੱਲ ਸੁਣ ਕੇ ਕਿ ਕਿਸ ਤਰ੍ਹਾਂ ਸਾਰੀ ਉਮਰ ਲਾ ਕੇ ਬੰਦਾ ਇੱਕ ਘਰ ਬਣਾਉਂਦਾ, ਸਾਰੀ ਉਮਰ ਲਾ ਕੇ ਇੱਕ ਘਰ ਜੋੜਿਆ ਜਾਂਦਾ ਤੇ ਉਹ ਘਰ ਇੱਕਦਮ ਜਦੋਂ ਤਹਿਸ ਨਹਿਸ ਹੋ ਜਾਂਦਾ, ਉਹ ਘਰ ਇੱਕਦਮ ਜਦੋਂ ਢਹਿ ਜਾਂਦਾ ਤੇ ਘਰ ਦਾ ਸਮਾਨ ਰੁੜ ਜਾਂਦਾ ਪਾਣੀ ਦੇ ਵਿੱਚ, ਤਾਂ ਬੜਾ ਦੁੱਖ ਲੱਗਦਾ ਹੈ। ਬਾਈ ਜੀ, ਕਮਾਈ ਦਾ ਸਾਧਨ ਕੀ ਹੈ ਤੁਹਾਡਾ?
ਕਮਾਈ ਦਾ ਸਾਧਨ ਵੀਰ ਜੀ ਇਹੀ ਹੀ ਕਿ ਮਾਲ ਡੰਗਰ ਹੀ ਸਾਡੇ ਕੋਲ ਹੈਗਾ, ਮਾਲ ਡੰਗਰ ਹੀ ਅਸੀਂ ਚਾਰ ਚੂਰ ਕੇ ਆਪਦਾ ਗੁਜ਼ਾਰਾ ਕਰਦੇ ਹਾਂ। ਪੈਲੀ ਤਾਂ ਦਰਿਆ ਦੀ ਆ, ਜਦੋਂ ਤੁਹਾਨੂੰ ਪਤਾ ਹੁਣ ਫਸਲ ਬੀਜੀ, ਫਸਲ ਵੀ ਰੁੜ ਗਈ ਆ, ਅਤੇ ਇਹੀ ਕਮਾਈ ਦਾ ਸਾਧਨ ਆ, ਹੋਰ ਕੋਈ ਸਾਧਨ ਨਹੀਂ ਹੈਗਾ।
ਹੋਰ ਕੋਈ ਸਾਧਨ ਨਹੀਂ।
ਹਾਂਜੀ
ਅਸੀਂ ਚਾਹਾਂਗੇ ਕਿ ਬਾਈ ਹੋਰਾਂ ਦੀ ਜੇਕਰ ਕੋਈ ਵੀਰ ਮਦਦ ਕਰਨਾ ਚਾਹੁੰਦਾ ਹੈ ਤਾਂ ਬਾਈ ਹੋਰੀ ਇੱਕ ਵਾਰੀ ਬਾਈ ਤੁਹਾਡਾ ਫੋਨ ਨੰਬਰ ਹੈ ਜਿਹੜਾ ਉਹ ਵੀ ਬੋਲ ਦਿਓ, ਤਾਂ ਕਿ punjabi ਵੀਰਾ ਦਿਲ ਬਹੁਤ ਵੱਡਾ ਪੰਜਾਬੀਆਂ ਦਾ, ਕੋਈ ਵੀ punjabi ਵੀਰ ਤੁਹਾਡੀ ਕੋਈ ਮਦਦ ਕਰਨਾ ਚਾਹੇ ਤਾਂ ਤੁਹਾਡੇ ਤੱਕ ਪਹੁੰਚ ਕਰ ਸਕੇ।
ਹਾਂਜੀ ਹਾਂਜੀ
ਇਸ ਕਰਕੇ ਤੁਸੀਂ ਆਪਣਾ ਇੱਕ ਵਾਰੀ ਫੋਨ ਨੰਬਰ ਬੋਲ ਦਿਓ।
ਹਾਂਜੀ ਵੀਰ ਜੀ, 75897 63385, 75897 63385।
ਦੁਬਾਰੇ ਫਿਰ ਬੋਲ ਦਿਓ। ਨਾਮ ਕੀ ਹੈ ਬਾਈ ਤੁਹਾਡਾ?
ਗੁਰਭੇਜ ਸਿੰਘ ਜੀ।
ਗੁਰਪੇਸ਼। ਪਿੰਡ ਕਿਹੜਾ ਜਿੱਥੇ ਆਪਾਂ ਖੜੇ ਹਾਂ?
ਇਹ ਮੁੱਠਿਆਂ ਵਾਲਾ ਪਿੰਡ ਹੈ ਜੀ, ਗੁਪਤਸਰ ਦੇ ਨਾਲ ਦੇ ਨਾਲ ਅਟੈਚ ਆ ਵੀ ਗੁਰਦੁਆਰਾ ਇੱਥੇ ਨਾਲ ਆਪਣੇ ਗੁਪਤਸਰ ਅਤੇ ਮੁੱਠਿਆਂ ਵਾਲੇ ਦੇ ਨਾਲ ਲੱਗਦਾ ਜੀ।
ਮੋਠਿਆਂ ਵਾਲਾ ਪਿੰਡ ਜੀ, ਮੋਠਿਆਂ ਵਾਲੇ ਦੇ ਨਾਲ।
ਹਾਂਜੀ
ਤੇ ਬਾਈ ਜੀ, ਤੁਸੀਂ ਜਦੋਂ ਇੱਥੇ ਆ ਜਾਂਦੇ ਹੋ, ਪਰਿਵਾਰ ਸਮੇਤ ਆ ਜਾਂਦੇ ਹੋ, ਪਿੱਛੇ ਘਰ ਰੁੜ ਜਾਂਦਾ, ਪ੍ਰਸ਼ਾਸਨ ਵੱਲੋਂ ਜਾਂ ਫਿਰ ਕਿਸੇ ਸੰਸਥਾ ਵੱਲੋਂ ਤੁਹਾਡੇ ਨਾਲ ਮਦਦ ਕਰਨ ਦੇ ਵਾਸਤੇ ਤੁਹਾਡੇ ਨਾਲ ਸੰਪਰਕ ਕੀਤਾ ਗਿਆ?
ਹਾਂਜੀ ਹਾਂਜੀ ਹਾਂਜੀ, ਸੰਪਰਕ ਕੀਤਾ ਗਿਆ ਵੀਰ ਜੀ। ਪਹਿਲਾਂ ਤਾਂ ਸਾਨੂੰ ਬਾਬੇ ਸਰਹਾਲੀ ਸਾਹਿਬ ਵਾਲੇ ਤੂੜੀ ਚਾਰ ਲਾ ਕੇ ਗਏ ਆ, ਮੁੜ ਕੇ ਲਾਲਜੀਤ ਭੁੱਲਰ ਸਾਹਿਬ ਵੀ ਆਏ, ਉਹ ਵੀ ਸਾਨੂੰ ਪੈਸਿਆਂ ਦੀ ਵੀ ਥੋੜ੍ਹੀ ਜਿਹੀ ਰਕਮ ਦੇ ਕੇ ਗਏ ਖਰਚੇ ਵਰਚੇ ਲਈ, ਕੋਈ ਸਾਨੂੰ ਤਰਪਾਲਾਂ ਵੀ ਦੇ ਗਏ ਆ, ਤੂੜੀ ਚਾਰਾ ਵਿਛਾਣ ਵੀ ਦੇ ਕੇ ਗਏ ਆ, ਹੋਰ ਵੀ ਸਾਨੂੰ ਸਹਾਇਤਾ ਇਸ ਤਰ੍ਹਾਂ ਵੀਰਾਂ ਦਾ ਕੋਈ ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਆਈ ਜਾਂਦੇ ਆ, ਕੋਈ ਸੌਦਾ ਸੂਦਾ ਵੀ ਦੇ ਕੇ ਜਾਂਦੇ ਆ ਜੀ।
ਮਤਲਬ ਚਲੋ ਪ੍ਰਸ਼ਾਸਨ ਵੀ ਤੁਹਾਡੀ ਚੰਗੇ ਪੱਧਰ ਤੇ ਮਦਦ ਕਰ ਰਿਹਾ ਹੈ ਤੇ ਜਿਹੜੇ ਕਹਿ ਦਈਏ ਕਿ ਲੋੜਵੰਦ ਪਰਿਵਾਰਾਂ ਦੀ ਮਦਦ ਕਰਨ ਵਾਲੇ ਵੀਰ ਨੇ, ਜਿਹੜੇ ਮਦਦਗਾਰ ਨੇ ਹੜ੍ਹਾਂ ਦੇ ਵਿੱਚ, ਉਹ ਵੀਰ ਵੀ ਤੁਹਾਡੇ ਕੋਲੇ ਪਹੁੰਚ ਰਹੇ ਨੇ ਮਦਦ।
ਹਾਂਜੀ ਹਾਂਜੀ ਹਾਂਜੀ, ਪਹੁੰਚ ਰਹੇ ਆ ਵੀਰ ਜੀ, ਪਹੁੰਚ ਰਹੇ ਹਾਂ। ਸੌਦਾ ਸਾਨੂੰ ਮੰਨ ਲਾ ਵੀ ਕਿਸੇ ਗੱਲ ਦੀ ਇੱਥੇ ਦਿੱਕਤ ਨਹੀਂ ਆਈ ਉਦੋਂ ਦੀ ਕਿ ਡੰਗਰਾਂ ਨੂੰ ਤੂੜੀ ਚਾਰ ਵੀ ਸਾਨੂੰ ਅਸੀਂ ਪਾਉਂਦੇ ਪਏ ਹਾਂ।
ਹੁਣ ਤੁਸੀਂ ਫਿਰ ਕਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹੋ?
ਹਾਂਜੀ, ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹਾਂ ਜੀ।
ਕਿੰਨੇ ਕੁ ਪਰਿਵਾਰ ਨੇ ਤੁਹਾਡੇ ਜਿਹੜੇ ਗੁਰਦੁਆਰਾ ਸਾਹਿਬ 'ਚ ਇਕੱਠੇ ਹੋਏ ਨੇ?
ਪਰਿਵਾਰ ਜੀ ਇੱਥੇ ਘੱਟੋ ਘੱਟ ਵੀ 9-10 ਪਰਿਵਾਰ ਹੈਗੇ ਆ ਜੀ। ਹਾਂਜੀ।
ਕਿੰਨੇ ਪਰਿਵਾਰ ਨੇ?
ਹਾਂਜੀ, 9-10 ਪਰਿਵਾਰ ਹੈਗੇ ਆ ਜੀ।
9-10 ਪਰਿਵਾਰ ਨੇ ਤੁਹਾਡੇ।
ਹਾਂਜੀ ਹਾਂਜੀ।
ਤੇ ਬਾਈ ਜੀ, 9-10 ਪਰਿਵਾਰ ਸਾਰਿਆਂ ਦੇ ਉਹਨਾਂ ਦੇ ਘਰ ਖਰਾਬ ਹੋ ਗਏ ਜਾਂ ਕਿਵੇਂ?
ਨਹੀਂ, ਘਰ ਤਾਂ ਵੀਰ ਜੀ ਵੀ ਲਗਭਗ ਫਸਲਾਂ ਖਰਾਬ ਹੋਈਆਂ ਨੇ, ਤੇ ਜਿਹੜੇ ਇੱਧਰ ਨੂੰ ਨਾ ਤਿੰਨ ਘਰ ਅਸੀਂ ਜ਼ਿਆਦੀ ਲਪੇਟ ਦੇ ਵਿੱਚ ਆਏ ਹੋਏ ਆ, ਦੂਜੇ ਘਰ ਚੱਲ ਸੁਰੱਖਿਅਤ ਤੇ ਫਸਲਾਂ ਖਰਾਬ ਹੋ ਗਈਆਂ ਸਾਰਿਆਂ ਦੀਆਂ।
ਬਾਬਾ ਜੀ, ਫਸਲਾਂ ਸਾਰਿਆਂ ਦੀਆਂ ਖਰਾਬ ਹੋ ਗਈਆਂ।
ਹਾਂਜੀ।
ਤੇ ਤਕਰੀਬਨ ਤੁਹਾਡੇ ਜਿਹੜੇ ਤਿੰਨ ਘਰ ਆ ਉਹ ਬਿਲਕੁਲ ਤਹਿਸ ਨਹਿਸ ਹੋ ਚੁੱਕੇ।
ਉਹ ਹਾਂਜੀ, ਉਹ ਤਾਂ ਤਹਿਸ ਨਹਿਸ ਹੀ ਹੋ ਚੁੱਕੇ ਆ ਜੀ।
ਬਾਈ ਹੋਰਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਹੈ, ਤੁਸੀਂ ਦੇਖ ਸਕਦੇ ਹੋ ਬਾਈ ਹੋਰਾਂ ਦਾ ਨੰਬਰ, ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਕੋਈ ਬਾਈ ਵੀਰ ਮਦਦ ਕਰਨਾ ਚਾਹੁੰਦਾ ਇਹਨਾਂ ਦੀ। ਤਾਂ ਬਾਈ ਹੋਰੀ ਕਹਿੰਦੇ ਨੇ ਕਿ ਹੜ੍ਹਾਂ ਦੇ ਵਿੱਚ ਪੂਰੇ ਦਾ ਪੂਰਾ ਘਰ ਹੀ ਇਹਨਾਂ ਦਾ ਵਹਿ ਚੁੱਕਿਆ ਹੈ ਤੇ ਸਭ ਕੁਝ ਤਹਿਸ ਨਹਿਸ ਹੋ ਚੁੱਕਿਆ। ਕੁਦਰਤ ਦੀ ਬਹੁਤ ਵੱਡੀ ਮਾਰ ਬਾਈ ਹੋਰਾਂ ਦੇ ਉੱਤੇ ਪਈ ਹੈ। ਤੁਸੀਂ ਇਸ ਵੀਡੀਓ ਦੇ ਰਾਹੀਂ ਕੀ ਵਿਚਾਰ ਰੱਖਦੇ ਹੋ? ਇਸ ਵੀਡੀਓ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਦੇਣਾ ਨਾ ਭੁੱਲਿਓ। ਜੁੜੇ ਰਹੋ ਆਵਾਜ਼ ਪੰਜਾਬ ਟੀਵੀ ਦੇ ਨਾਲ।
ਨੰਬਰ ਇੱਕ ਹੋਰ ਦੇ।
ਸਤਿ ਸ਼੍ਰੀ ਅਕਾਲ।